ਦੇਖੋ ਸਾਥੀਓ,
ਉਗਰਾਹਾਂ ਸਾਹਿਬ ਕਹਿੰਦੇ ਮੁੱਖ ਮੰਤਰੀ ਚੱਲਦੀ ਮੀਟਿੰਗ ਛੱਡ ਕੇ ਭੱਜ ਗਏ, ਕੀ ਗੱਲ ਕੀ ਹੈ?
ਅੱਜ ਦੀ ਜਿਹੜੀ ਮੀਟਿੰਗ ਹੈ ਬਹੁਤ ਸਮੁੱਥ ਚੱਲ ਰਹੀ ਸੀ। ਅੱਧੇ ਮੰਗ ਪੱਤਰ ਤੇ ਬਹਿਸ ਹੋ ਗਈ ਸੀ। ਅੱਧੇ ਮੰਗ ਪੱਤਰ ਤੋਂ ਬਾਅਦ ਮੁੱਖ ਮੰਤਰੀ ਨੇ ਸਾਨੂੰ ਬੇਨਤੀ ਕੀਤੀ ਵੀ ਤੁਸੀਂ ਧਰਨੇ ਧੁਰਨੇ ਨਾ ਲਾਇਆ ਕਰੋ, ਸੜਕਾਂ ਤੇ ਨਾ ਬੈਠਿਆ ਕਰੋ। ਕੱਲ੍ਹ ਦਾ ਜਿਹੜਾ ਪਰਸੋਂ ਵਾਲਾ ਪ੍ਰੋਗਰਾਮ ਦੱਸੋ ਤੁਸੀਂ ਕਰੋਗੇ ਕਿ ਨਹੀਂ ਕਰੋਗੇ, ਯਾਨੀ ਇਸ ਤਰ੍ਹਾਂ ਦਾ ਸੰਕੇਤ ਸੀ ਉਹਨਾਂ ਦਾ। ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਵੀ ਤੁਸੀਂ ਮੋਤਰ ਮੋਤਰ ਤਾਂ ਨਾ ਖੋਹੋ, ਜੇ ਚਲੋ ਤੁਹਾਡਾ ਕੁਛ ਹੋਰ ਦੇਣ ਦਾ ਨਹੀਂ, ਜੇ ਤੁਹਾਡਾ ਗਾਂਹ ਮੰਗਾਂ ਤੇ ਗੱਲ ਕਰਨ ਦਾ ਵੀ ਨਹੀਂ, ਅੱਧੀਆਂ ਮੰਗਾਂ ਕੀਤੀਆਂ ਨੇ, ਤੁਸੀਂ ਜਾ ਰਹੇ ਹੋ ਵਿੱਚੋਂ। ਜਦੋਂ ਅਸੀਂ ਬੈਠਣ ਤੋਂ ਪਹਿਲਾਂ ਪੁੱਛਿਆ ਤੁਹਾਨੂੰ ਵੀ ਤੁਸੀਂ ਸਮਾਂ ਤੁਹਾਡੇ ਕੋਲੇ ਕਿੰਨਾ ਹੈ, ਉਹਨੇ ਕਿਹਾ ਵੀ ਖੁੱਲ੍ਹਾ ਹੈ। ਵੀ ਜੇ ਖੁੱਲ੍ਹਾ ਸਮਾਂ ਲਾਉਣਾ ਸੀ ਸਾਰੀਆਂ ਮੰਗਾਂ ਤੇ ਉਹਨੇ ਗੱਲ ਕਰਨੀ ਸੀ। ਜਾਣੀ ਜਦੋਂ ਅੱਠ ਨੌ ਮੰਗਾਂ, ਅਠਾਰਾਂ ਮੰਗਾਂ ਦੇ ਵਿੱਚੋਂ ਅੱਠ ਨੌ ਮੰਗਾਂ ਤੇ ਬਹਿਸ ਚੱਲ ਰਹੀ ਸੀ ਤਾਂ ਮੁੱਖ ਮੰਤਰੀ ਸਾਹਿਬ ਕਹਿੰਦਾ ਵੀ ਮੇਰੀ ਅੱਖ 'ਚ ਇਨਫੈਕਸ਼ਨ ਹੈ, ਮੈਂ ਜਾਣਾ ਹੈ, ਤੇ ਜਾਂਦਿਆਂ ਹਾਂ ਅਪੀਲ ਕੀਤੀ। ਜਦੋਂ ਅਸੀਂ ਕਿਹਾ ਵੀ ਇਹ ਅਧਿਕਾਰ ਤਾਂ ਤੁਹਾਨੂੰ ਮਤਲਬ ਸਾਡਾ ਹੱਕ ਹੀ ਹੈ, ਉਹ ਕਹਿੰਦਾ ਵੀ ਮੈਂ ਤਾਂ ਹੁਣ ਤੁਹਾਨੂੰ ਮੀਟਿੰਗ ਦਿੱਤੀ ਹੈ। ਹੁਣ ਮੀਟਿੰਗ ਤਾਂ ਜਦੋਂ ਅਸੀਂ ਕੋਈ ਪ੍ਰੋਗਰਾਮ ਰੱਖਦੇ ਹਾਂ, ਅਸੀਂ ਕਿਹਾ ਉਦੋਂ ਪਹਿਲਾਂ ਸਰਕਾਰ ਸਾਨੂੰ ਮੀਟਿੰਗ ਦਿੱਤੀ ਹੈ, ਸਾਨੂੰ ਮੀਟਿੰਗ ਦਿੰਦਾ ਕੌਣ ਸੀ? ਜੇ ਅਸੀਂ ਤਾਂ ਪ੍ਰੋਗਰਾਮ ਰੱਖਿਆ ਹੁੰਦਾ ਹਮੇਸ਼ਾ ਪ੍ਰੋਗਰਾਮ ਤੋਂ ਪਹਿਲਾਂ ਸਰਕਾਰ ਮੀਟਿੰਗ ਦਿੰਦੀ ਹੁੰਦੀ ਹੈ, ਅਕਸਰ ਹਰੇਕ ਸਰਕਾਰ ਹੀ ਦਿੰਦੀ ਹੈ, ਕੋਈ ਇਹ ਨਹੀਂ ਸਰਕਾਰ ਦਿੰਦੀ। ਕੋਈ ਐ ਉਹਨੂੰ ਐ ਵੀ ਮੈਂ ਕੋਈ ਤੁਹਾਡੇ ਕੋਲੋਂ ਡਰਦਾ, ਇਹ ਗੱਲ ਤੋਂ ਮਤਲਬ ਸੰਕੇਤ ਇਹ ਬਣਦਾ ਵੀ ਤੁਸੀਂ ਮੈਨੂੰ ਇਹ ਕਹਿੰਦਾ ਵੀ ਸ਼ਾਇਦ ਡਰ ਦੇ ਤੌਰ ਤੇ ਮੀਟਿੰਗ ਦਿੱਤੀ ਹੈ। ਅਸੀਂ ਨਾ ਇਹ ਕਿਹਾ ਵੀ ਤੁਸੀਂ ਕੋਈ ਡਰ ਦੇ ਤੌਰ ਤੇ ਮੀਟਿੰਗ ਦਿੱਤੀ ਹੈ। ਅਕਸਰ ਜਦੋਂ ਪ੍ਰੋਗਰਾਮ ਰੱਖਦੇ ਆ ਹਰੇਕ ਸਰਕਾਰ ਹੀ ਉਦੋਂ ਪਹਿਲਾਂ ਜਥੇਬੰਦੀਆਂ ਨੂੰ ਸਾਦੀ ਹੁੰਦੀ ਹੈ, ਉਹਦੇ ਕਿਤੇ ਸਹਿਮਤੀ ਬਣ ਗਈ ਕਿਤੇ ਨਹੀਂ ਬਣ ਗਈ, ਇਸ ਗੱਲ ਦਾ ਸਵਾਲ ਹੁੰਦਾ। ਇੰਨੀ ਗੱਲ ਤੋਂ ਤਿੜਕ ਕੇ ਮੁੱਖ ਮੰਤਰੀ ਮੀਟਿੰਗ ਚੋਂ ਵਾਕਆਊਟ ਕਰ ਗਿਆ ਤੇ ਅਸੀਂ ਕੱਲ੍ਹ ਆਪਦਾ ਪ੍ਰੋਗਰਾਮ ਹੈ ਜਿਵੇਂ ਸਾਡਾ ਲੀਕਿਆ ਹੋਇਆ ਉਹ ਸਾਡਾ ਲਾਗੂ।
ਇਹ ਮੁੱਖ ਮੰਤਰੀ ਨੇ ਕਿਹਾ ਸੀ ਵੀ ਅਸੀਂ ਡਰ ਕੇ ਮੀਟਿੰਗ ਦਿੱਤੀ ਹੈ, ਮੁੱਖ ਮੰਤਰੀ ਦੇ ਲਫ਼ਜ਼ ਸੀ ਵੀ ਤੁਹਾਡੇ ਤੋਂ ਡਰ ਕੇ ਮੀਟਿੰਗ ਦਿੱਤੀ ਮੈਂ।
ਨਹੀਂ, ਇਹੋ ਜਿਹਾ ਤਾਂ ਕੁਛ ਮੈਨੂੰ ਤਾਂ ਲੱਗਦਾ ਵੀ ਐਂ ਬੋਲ ਕੇ ਕਿਹਾ ਵੀ ਮੈਂ ਕੋਈ ਐ ਨਹੀਂ ਵੀ ਤੁਹਾਡੇ ਧਰਨੇ ਕਰਕੇ ਮੀਟਿੰਗ ਦਿੱਤੀ ਹੈ। ਮੈਂ ਪਤਾ ਆਪਣੇ ਮੀਟਿੰਗ ਆਪਣੇ ਤੌਰ ਤੇ ਕੀ ਉਹ ਮੈਨੂੰ ਸਮਝ ਨਹੀਂ ਆਈ, ਉਹ ਥੋੜ੍ਹਾ ਜਿਹਾ ਗੁੱਸੇ ਕਰਕੇ ਹੋ ਕੇ ਬੋਲ ਕੇ ਗਿਆ।
ਤੇ ਕਿੱਥੇ ਧਰਨਾ ਲੱਗੇਗਾ ਤੁਹਾਡਾ ਪੰਜ ਤਰੀਕ ਨੂੰ? ਕੋਈ ਥਾਂ
ਉਹ ਤਾਂ ਹੁਣ ਜਦੋਂ ਚੰਡੀਗੜ੍ਹ ਚ ਆਵਾਂਗੇ, ਵੜਨ ਦੇਣ ਕਿ ਨਹੀਂ ਵੜਨ ਦੇਣਗੇ। ਮੁੱਖ ਮੰਤਰੀ ਦਾ ਗੁੱਸਾ ਹੈ ਵੀ ਸਾਨੂੰ ਘਰਾਂ ਚੋਂ ਚੱਕਦਾ ਹੈ, ਗ੍ਰਿਫਤਾਰ ਕਰਦਾ, ਕੀ ਕਰਦਾ, ਤਾਂ ਉਹਦਾ ਕੰਮ ਹੈ। ਹੁਣ ਅਸੀਂ ਆਪਦੀ ਤਿਆਰੀ ਨਾਲ ਆਵਾਂਗੇ।
ਮੇਨ ਮੰਗਾਂ ਅੱਜ ਦੀਆਂ ਦੱਸ ਦਿਓ ਕਿਸ ਤੇ
ਮੰਗਾਂ ਸਾਡੀਆਂ ਉਹ ਅਠਾਰਾਂ ਉੱਨੀ ਨੇ, ਉਹ ਤੁਸੀਂ ਆ ਮੰਗ ਪੱਤਰ ਸਾਡੇ ਕੋਲ ਹੈਗਾ ਉਹ
ਉਗਰਾਹਾਂ ਸਾਹਿਬ ਸਹਿਮਤੀ, ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਅੱਧੀਆਂ ਮੰਗਾਂ ਤੇ ਚਰਚਾ ਹੋਈ, ਅੱਧੀਆਂ ਮੰਗਾਂ ਦੇ ਵਿੱਚੋਂ ਕਿਸੇ ਤੇ ਸਹਿਮਤੀ ਹੋਈ ਹੈ ਜਾਂ ਨਹੀਂ ਹੋਈ ਉਹਨਾਂ 'ਚ?
ਸਿਰਫ ਇੱਕ ਗੱਲ ਤੇ ਸਹਿਮਤੀ ਹੋਈ ਹੈ, ਬਾਕੀ ਤੇ ਕਰ ਦਾਂਗੇ, ਕਰਾ ਦਾਂਗੇ, ਕਰ ਦਾਂਗੇ, ਕਰਾ ਦਾਂਗੇ। ਉਹ ਵੀ ਇਹ ਹੈ ਵੀ ਜਿਹੜੀ ਝੋਨੇ ਦੀ ਲਵਾਈ ਹੈ ਉਹ ਇੱਕ ਜੂਨ ਤੋਂ ਸ਼ੁਰੂ ਕਰ ਦਿਆਂਗੇ, ਇਹ ਤੇ ਸਹਿਮਤੀ ਬਣੀ ਹੈ।
ਨਹੀਂ ਪ੍ਰਧਾਨ ਜੀ, ਉਹਨਾਂ ਨੇ ਬਾਅਦ ਚ ਕਿਹਾ ਕਿ ਜੇ ਤੁਸੀਂ ਪੰਜ ਵਾਲਾ ਕਰਨਾ ਤਾਂ ਸਾਰੇ ਕੈਂਸਲ।
ਹਾਂ, ਅੱਛਾ,
ਜੇ ਤੁਸੀਂ ਪੰਜ ਵਾਲਾ ਕਰੋਗੇ ਫਿਰ ਜਿੰਨੀਆਂ ਗੱਲਾਂ ਤੇ ਆਪਣੀ ਡਿਸਕਸ ਹੋ ਗਈ ਸਾਰੇ ਕਰਕੇ।
ਸਾਰੇ ਕੈਂਸਲ ਹਾਂ, ਫਿਰ ਉਹਨੇ ਕਿਹਾ ਵੀ ਸਾਰੇ ਕੈਂਸਲ। ਅੱਛਾ, ਪਿੱਛੋਂ ਇਹ ਕੈਂਸਲ, ਇਹ ਮੈਂ ਨਹੀਂ ਸੁਣੀ।
ਉਹ ਵੀ ਕੈਂਸਲ ਕਹਿਤੀ।
ਹਾਂ, ਵੀ ਜਿਹੜੀਆਂ ਮੰਗਾਂ ਮੰਨੀਆਂ ਸੀ।
ਉਹਨੇ ਸਪਸ਼ਟ ਕਿਹਾ ਕਿ ਤੁਸੀਂ ਜਾਓ ਫਿਰ ਤੁਸੀਂ ਕਰ ਲਓ।
ਮਤਲਬ ਇਸ ਤਰੀਕੇ ਨਾਲ ਧਮਕਾਉਣ ਦੀ
ਧਮਕਾਉਣ ਦੀ ਕੋਸ਼ਿਸ਼ ਕੀਤੀ।
ਰਾਜੇਵਾਲ ਸਾਹਿਬ, ਹੁਣ ਅੱਗੇ ਐਸਕੇਐਮ ਦਾ ਕੀ ਅੱਗੇ ਰਹੇਗਾ ਜੀ? ਪਹਿਲੀ ਵਾਰ ਹੈ ਕੋਈ- ਕੋਈ ਸੀਐਮ ਪ੍ਰਪੋਕ ਹੋਇਆ ਹੋਵੇ ਮੀਟਿੰਗਾਂ ਦੇ ਵਿੱਚ।
ਪਹਿਲੀ ਵਾਰ ਇੱਕ
ਬਹੁਤ ਮੀਟਿੰਗਾਂ ਹੋਈਆਂ, ਬਾਦਲ ਨਾਲ ਵੀ ਹੋਈਆਂ, ਕੈਪਟਨ ਨਾਲ ਵੀ ਹੋਈਆਂ, ਚੰਨੀ ਨਾਲ ਵੀ ਹੋਈਆਂ ਨੇ।
ਕਿਸੇ ਵੀ ਲੈਵਲ ਤੇ ਜਿਹੜੇ ਮੰਤਰੀ ਨੇ ਇੰਨਾ ਪ੍ਰਵੋਕ ਨਹੀਂ ਹੁੰਦੇ ਜਿੱਦਾਂ ਇਹ ਬਿਨਾਂ ਗੱਲਬਾਤ ਤੋਂ,
ਕੋਈ ਕਦੇ ਵੀ ਕੋਈ ਬਿਨਾਂ ਬਿਨਾਂ ਕਿਸੇ ਗੱਲਬਾਤ ਤੋਂ,
ਬਿਨਾਂ ਗੱਲਬਾਤ ਤੋਂ ਪ੍ਰਵੋਕ,
ਬਿਨਾਂ ਕਿਸੇ ਗੱਲਬਾਤ ਤੋਂ ਪ੍ਰਪੋਕ ਹੋਏ ਨੇ ਤੇ ਇਹ ਠੀਕ ਨਹੀਂ ਹੈ ਸੀਐਮ ਦੇ ਤੌਰ ਤੇ, ਮਤਲਬ ਰਾਜੇਵਾਲ ਸਾਹਿਬ।
ਇਹ ਇਸ ਤਰੀਕੇ ਨਾਲ
ਅੱਗੇ ਆ ਜਾਓ ਜੀ, ਅੱਗੇ ਆ ਜਾਓ,
ਆ ਆ ਆ ਚੁੱਕੀ ਯਾਰ।
ਕਿਹਦਾ ਹੈ? ਆਪਣਾ ਹੈ? ਸਾਡੇ ਜਾਂ ਸਾਡੀ ਮਤਲਬ ਉਧਰ ਜਥੇਬੰਦੀ, ਆਪਣੀ ਜਥੇਬੰਦੀ ਆ ਗਈ।
ਅੱਗੇ ਲੈ ਆਓ।
ਦੇਖੋ, ਸਾਨੂੰ ਸਾਨੂੰ ਅਫਸੋਸ ਹੈ ਵੀ ਮੁੱਖ ਮੰਤਰੀ ਦੇ ਉੱਚੇ ਅਹੁਦੇ ਤੇ ਬੈਠਾ ਬੰਦਾ ਗੁੱਸੇ 'ਚ ਆ ਕੇ ਇਹ ਕਹੇ ਜੇ ਜਾਓ ਕਰ ਲਓ ਫਿਰ ਤੁਸੀਂ ਪੰਜ ਤਰੀਕ ਨੂੰ। ਇਹ ਇਹ ਸਾਰੇ ਪੰਜਾਬ ਦੇ ਕਿਸਾਨਾਂ ਨੂੰ ਇੱਕ ਤਰ੍ਹਾਂ ਦਾ ਚੈਲੰਜ ਕਰ ਗਿਆ।
ਕੀ ਸੀਐਮ ਸਾਹਿਬ ਨੇ ਕਿਹਾ ਕਿ ਜਾਓ ਜੋ ਕਰ ਲਓ?
ਹਾਂ, ਕਹਿ ਜਾਓ ਪੰਜ ਤਰੀਕ ਨੂੰ ਕਰ ਲਓ।
ਨਹੀਂ, ਜਿਹੜੀਆਂ ਮੰਗਾਂ ਨੇ ਉਹ ਵੀ ਨਹੀਂ ਮੈਂ ਮੰਨਦਾ।
ਮ- ਜਿਹੜੀ ਜਿਹੜੀਆਂ ਗੱਲਾਂ ਸਹਿਮਤੀ ਹੋਈ ਸੀ ਉਹ ਵੀ ਛੱਡੀਆਂ,
ਉਹ ਵੀ ਛੱਡੀਆਂ।
ਤੇ ਫਿਰ ਜਿਵੇਂ ਪਹਿਲਾਂ ਅ, ਜਿਵੇਂ ਅ, ਉੱਥੇ ਜ- ਅ, ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਫਿਰ ਜਿਨ੍ਹਾਂ ਦੇ ਐਫ ਆਈ ਆਰ ਹੋਈ ਸੀ, ਤੁਹਾਨੂੰ ਲੱਗਦਾ ਵੀ ਉਹ ਚੀਜ਼ਾਂ ਦਾ ਆਧਾਰ ਬਣਾ ਕੇ ਫਿਰ ਕੋਈ ਹੋਰ
ਉਹ ਇਹ ਕਹਿ ਕੇ ਗਏ।
ਜਿਹੜਾ ਕੁਛ ਮਰਜ਼ੀ ਕਰ ਲੈ ਸਰਕਾਰ, ਅਸੀਂ ਤਿਆਰ ਹਾਂ। ਜਿਹੜਾ ਕੁਛ ਮਰਜ਼ੀ ਕਰ ਲੈ ਸਰਕਾਰ, ਤੁਹਾਡੇ ਵਿੱਚ ਦੀ ਕਹਿੰਦੇ ਆ, ਜਿਹੜਾ ਕੁਛ ਸਰਕਾਰ ਤੋਂ ਬਣਨਾ ਕਰ ਲਓ।
ਕਿਹੜੀ ਗੱਲਾਂ ਤੇ ਸਹਿਮਤੀ ਬਣੀ ਸੀ ਜੀ ਜਿਹੜੀ ਬਾਤ
ਸਾਰੀਆਂ ਕੈਂਸਲ ਆ।
ਉਹਦੇ ਜਵਾਬ ਹੀ ਦੇ
ਜਿੰਨਾ ਤੇ ਡਿਸਕਸ ਹੋਈ ਦੋ ਘੰਟੇ ਡੂਢ ਘੰਟਾ, ਉਹ ਸਾਰੀਆਂ ਕੈਂਸਲ ਹੈ। ਸ਼ਰਤ ਇਹ ਕਿ ਜੇ ਤੁਸੀਂ ਪੰਜ ਦਾ ਕਰਦੇ ਹੋ।
ਹੁਣ ਤੁਸੀਂ ਅਗਲਾ ਪ੍ਰੋਗਰਾਮ ਪੰਜ ਤਰੀਕ ਨੂੰ
ਪੰਜ ਤਰੀਕ ਨੂੰ ਹੋਏਗਾ।
ਬਿਲਕੁਲ ਪੱਕਾ ਪੰਜ ਦਾ ਪ੍ਰੋਗਰਾਮ ਹੋਊਗਾ।
ਉਹ ਦੇਖਦੇ ਹਾਂ।
ਇਹ ਇਹ ਸਰਕਾਰ ਦੱਸੂਗੀ ਇਹ ਜੇਲ੍ਹਾਂ 'ਚ ਕਰਾਉਂਦੀ ਆ ਕਿ ਮਤਲਬ ਸੜਕਾਂ ਤੇ ਕਰਾਉਂਦੀ ਆ ਕਿ ਮੋਹਾਲੀ 'ਚ ਕਰਾਉਂਦੀ ਆ।
ਪਿਛਲੀ ਵਾਰ ਦੀ ਤਰ੍ਹਾਂ ਰੋਕ ਤਾਂ ਚੰਡੀਗੜ੍ਹ ਮੋਹਾਲੀ ਚੰਡੀਗੜ੍ਹ ਬਾਰਡਰ।
ਅਗਰਾਂ ਦਾ ਬਾਜੋ, ਅਗਰਾਂ ਦਾ ਬਾਜੋ। ਜੋਗਿੰਦਰ ਸਿੰਘ ਉਗਰਾਹਾਂ ਜੀ ਇਸ ਸਮੇਂ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ।
ਉਗਰਾਹਾਂ ਸਾਹਿਬ, ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਯਾਰ ਹੋਈ, ਗੱਲਬਾਤਾਂ ਦੇ ਵਿੱਚ ਮੁੱਖ ਮੰਤਰੀ
ਮੁੱਢ ਬਾਹਰ ਆਇਆ।
ਜਲਦੀ ਜਲਦੀ, ਕਿੱਥੇ ਹੈ? ਇਧਰ ਇਧਰ ਆਓ।
ਮੋਟੇ।
ਬਹੁਤ ਵੱਡੇ ਸਵਾਲ ਕਿਸਾਨ ਆਗੂਆਂ ਨੇ ਮੀਟਿੰਗ ਤੋਂ ਬਾਅਦ ਖੜੇ ਕੀਤੇ ਕਿ ਮੀਟਿੰਗ 'ਚ ਬਹੁਤ ਕੁਝ ਹੋ ਸਕਦਾ ਸੀ।